ਸਤਿ ਸ਼੍ਰੀ ਅਕਾਲ, ਮੈਂ ਕੁਸਮ ਦੇਸੀ ਪੰਜਾਬ ਚੈਨਲ ਦੇਖਦੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਪਟਿਆਲਾ ਦੇ ਮੋਤੀ ਮਹਿਲ ਦੇ ਬਾਹਰ ਚੱਲ ਰਹੇ ਧਰਨੇ ਵਿੱਚ ਪਿੰਡ ਬਠੋਈ ਕਲਾਂ ਦੇ ਕਿਸਾਨ ਨਰਿੰਦਰਪਾਲ ਸ਼ਰਮਾ ਦੀ ਹੋਈ ਮੌਤ। ਜਾਣਕਾਰੀ ਮੁਤਾਬਕ ਕੱਲ ਦੇਰ ਰਾਤ ਨੂੰ ਨਰਿੰਦਰਪਾਲ ਦੀ ਅਚਾਨਕ ਤਬੀਅਤ ਖਰਾਬ ਹੋ ਗਈ, ਜਿਸ ਦੇ ਚਲਦੇ ਉਸ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਫਿਲਹਾਲ ਰਜਿੰਦਰਾ ਹਸਪਤਾਲ ਦੇ ਵਿੱਚ ਪਰਿਵਾਰਕ ਮੈਂਬਰ ਅਤੇ ਉਗਰਾਹਾਂ ਜਥੇਬੰਦੀ ਦੇ ਕਿਸਾਨ ਪਹੁੰਚਣੇ ਸ਼ੁਰੂ ਹੋ ਗਏ ਹਨ। ਕੁਝ ਸਮੇਂ ਤੋਂ ਬਾਅਦ ਮ੍ਰਿਤਕ ਨਰਿੰਦਰਪਾਲ ਦਾ ਪੋਸਟਮਾਰਟਮ ਕੀਤਾ ਜਾਵੇਗਾ। ਨਰਿੰਦਰਪਾਲ ਪਿੰਡ ਬਠੋਈ ਕਲਾਂ ਦਾ ਰਹਿਣ ਵਾਲਾ ਹੈ ਅਤੇ ਉਸ ਦੀ ਉਮਰ 43 ਸਾਲ ਦੇ ਕਰੀਬ ਹੈ। ਨਰਿੰਦਰਪਾਲ ਦੀਆਂ ਦੋ ਬੇਟੀਆਂ ਅਤੇ ਇੱਕ ਪੁੱਤਰ ਹੈ। ਜਾਣਕਾਰੀ ਮੁਤਾਬਕ ਨਰਿੰਦਰਪਾਲ ਇੱਕ ਗਰੀਬ ਕਿਸਾਨ ਸੀ, ਜੋ ਮੋਤੀ ਮਹਿਲ ਦੇ ਬਾਹਰ ਚੱਲ ਰਹੇ ਧਰਨੇ ਵਿੱਚ ਪਿਛਲੇ 2 ਦਿਨਾਂ ਤੋਂ ਸ਼ਾਮਿਲ ਸੀ।
ਮੇਰਾ ਨਾਮ ਜਸਵਿੰਦਰ ਸਿੰਘ ਬਰਾਸ, BKU ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ। ਅੱਜ ਦਾ ਇਹ ਜਿਹੜਾ ਧਰਨਾ, ਇਹ ਪਹਿਲਾਂ 17 ਤੋਂ 18 ਤਰੀਕ ਦਾ ਆਪਣੀ BKU ਏਕਤਾ ਉਗਰਾਹਾਂ ਵੱਲੋਂ ਵਿੱਢਿਆ ਗਿਆ ਸੀ ਤੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਉਗਰਾਹਾਂ ਦਾ ਕੇਡਰ ਹੈ, ਉੱਥੇ ਟੋਲ ਫਰੀ ਕੀਤੇ ਗਏ ਸੀ। ਜਿਹੜੀ ਕੱਲ ਪੰਜਾਬ ਦੇ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਇਹ ਪਾਸ ਹੋ ਗਿਆ ਵੀ ਜਿਹੜੀਆਂ ਦੂਸਰੀਆਂ ਜਥੇਬੰਦੀਆਂ ਨੇ, 31 32 ਜਥੇਬੰਦੀਆਂ ਹੋਰ ਨੇ ਪੰਜਾਬ ਦੀਆਂ, ਉਹਨਾਂ ਵੱਲੋਂ ਵੀ 20, 21 ਤੇ 22, 20, 21, 22 3 ਦਿਨ ਉਹ ਜਥੇਬੰਦੀਆਂ ਵੱਲੋਂ ਵੀ ਜਿਹੜੇ BJP ਦੇ ਹੋਰ ਆਗੂ ਨੇ, ਉਹ ਆਗੂਆਂ ਦੇ 12 ਅੱਗੇ ਉਹ ਜਥੇਬੰਦੀਆਂ ਬੈਠਣਗੀਆਂ। ਬਾਕੀ ਸਾਡਾ ਇਹ ਧਰਨਾ ਵੀ ਮੰਨ ਲਓ 22 ਤੱਕ ਜਾਰੀ ਰਹੂਗਾ। ਇਹ ਕੱਲ ਦੀ ਮੀਟਿੰਗ ਦੇ ਵਿੱਚ ਤੈਅ ਹੋਇਆ।
ਸਰ, ਜਿਹੜੇ ਕਿਸਾਨ ਦੀ ਡੈਥ ਹੋਈ, ਉਹਦੇ ਬਾਰੇ ਦੱਸ ਦਿਓ, ਕਿਸ ਤਰ੍ਹਾਂ ਹੋਈ ਹੈ, ਕੀ ਨਾਮ ਸੀ ਉਹਨਾਂ ਦਾ?
ਕੱਲ ਮਨਿੰਦਰਪਾਲ ਸ਼ਾਇਦ ਉਹਦਾ ਨਾਂ ਹੈ, ਆਪਣੇ ਬਠੋਈ ਤੋਂ ਆ ਕਿਸਾਨ। ਉਹ ਲਗਾਤਾਰ ਮੋਰਚੇ ਦੇ ਵਿੱਚ ਉਰੇ ਹਾਜ਼ਰੀ ਲਵਾਉਂਦਾ ਰਿਹਾ, ਵਲੰਟੀਅਰ ਤੌਰ ਤੇ ਸੇਵਾ ਵੀ ਕਰਦਾ ਰਿਹਾ। ਕੱਲ ਉਰੇ ਅਚਾਨਕ ਬਿਮਾਰ ਹੋ ਗਿਆ। ਉਹਨੂੰ ਪਿੰਡ ਵਾਲੇ ਇੱਥੋਂ ਆਪਣਾ ਰਜਿੰਦਰਾ ਹਸਪਤਾਲ ਆ ਜਿਹੜਾ, ਉਹਦੇ ਵਿੱਚ ਉਹਨਾਂ ਨੇ ਦਾਖਲ ਕਰਿਆ ਉਹਨੂੰ। ਉੱਥੇ ਜਾ ਕੇ ਸ਼ਾਇਦ ਉਰੀ ਕੁਝ ਉਹ ਹੋਵੇ ਉਹਨੂੰ, ਤੇ ਉਦੋਂ ਬਾਅਦ ਉੱਥੇ ਜਾ ਕੇ ਉਹਦੀ 9 ਵਜੇ ਦੇ ਕਰੀਬ ਕਹਿੰਦੇ ਮੌਤ ਹੋ ਗਈ ਅਟੈਕ ਦੇ ਨਾਲ।
ਉਮਰ ਕਿੰਨੀ ਕਾਰਨ ਪਤਾ ਲੱਗਿਆ?
ਅਟੈਕ ਦਾ ਸੁਣਿਆ ਵੀ ਅਟੈਕ ਹੋਇਆ ਉਹਨਾਂ ਨੂੰ, ਤੇ 45 ਤੋਂ 50 ਦੇ ਸਾਲ ਉਹਦੀ ਉਮਰ ਹੋ ਸਕਦੀ ਹੈ।
ਇਹ ਪਹਿਲੇ ਦਿਨ ਤੋਂ ਹੀ ਮੋਰਚੇ 'ਤੇ ਇੱਥੇ ਧਰਨੇ ਤੇ ਬੈਠੇ ਸਨ?
ਦੇਖੋ, ਪਿੰਡਾਂ ਦੇ ਵਿੱਚੋਂ ਕਿਸਾਨ ਆਉਂਦੇ ਨੇ, ਪਰ ਅਸੀਂ ਦੇਖਦੇ ਹਾਂ ਵੀ ਉਹ ਸਟੇਜ ਦੇ ਕੋਲੇ ਉਹ ਵਲੰਟੀਅਰ ਤੌਰ ਤੇ ਆਪਣੀ ਸੇਵਾ ਨਿਭਾਉਂਦਾ ਰਿਹਾ। ਪਹਿਲਾਂ ਵੀ ਜਿਹੜੇ ਪੰਜ ਪੰਜ ਦਿਨਾਂ ਦੇ ਮੋਰਚੇ ਸਾਡੇ DC ਦਫ਼ਤਰਾਂ ਅੱਗੇ ਲੱਗੇ ਨੇ, ਉਹਨਾਂ ਦੇ ਵਿੱਚ ਇਹਨਾਂ ਦੀ ਹਾਜ਼ਰੀ ਰਹੀ ਹੈ। ਇਹਨੂੰ ਕਾਲੇ ਕਾਲੇ ਦੇ ਨਾਂ ਦੇ ਨਾਲ ਜਾਣਦੇ ਹਾਂ ਅਸੀਂ, ਤੇ ਉਹ ਪੱਕਾ ਨਾਮ ਮਨਿੰਦਰਪਾਲ ਹੈ। ਜਿਵੇਂ ਇਹ ਪਿੰਡ ਬਠੋਈ ਦੇ ਰਹਿਣ ਵਾਲਾ ਜੀ।
ਕਿੱਥੇ ਦੇ ਰਹਿਣ ਵਾਲਾ ਜੀ? ਕੋਈ ਪਰਿਵਾਰਕ ਮੈਂਬਰ ਨਾਲ ਕੋਈ ਗੱਲਬਾਤ ਹੋਈ ਹੈ ਇਹਨਾਂ ਦੇ ਵਿੱਚ?
ਹਜੇ ਪਰਿਵਾਰਕ ਮੈਂਬਰ ਨਾਲ ਸਾਡੀ ਗੱਲ ਨਹੀਂ ਹੋਈ, ਕਿਉਂਕਿ ਅਸੀਂ ਸਾਡੇ ਪਿੰਡੋਂ ਆਗੂਆਂ ਨਾਲ ਗੱਲਬਾਤ ਹੋਈ ਹੈ, ਉਹਦੇ ਮੁਤਾਬਕ ਅਸੀਂ ਹਜੇ ਉਹ ਪਹੁੰਚੀ ਹਾਂ ਉਰੇ।
ਜਦੋਂ ਤਬੀਅਤ ਖਰਾਬ ਹੁੰਦੀ ਹੈ, ਕੋਈ ਮੈਡੀਕਲ ਸੁਵਿਧਾ ਇੱਥੇ ਹੈਗੀ, ਸਿਹਤ ਸੁਵਿਧਾ ਕੋਈ ਹੈਗੀ ਸੀ ਇੱਥੇ?
ਤੇ ਕੋਈ ਉਰੇ ਕੋਈ ਇਸ ਤਰ੍ਹਾਂ ਦੀ ਸਿਹਤ ਸੁਵਿਧਾ ਉਰੇ ਹੈ ਹੀ ਨਹੀਂ।
ਤੇ ਫੇਰ ਕਿੱਦਾਂ ਲੈ ਕੇ ਗਏ ਉੱਥੋਂ? ਐਂਬੂਲੈਂਸ 'ਚ ਲੈ ਕੇ ਗਏ ਜਾਂ ਤੁਸੀਂ ਆਪਣੇ?
ਦੇਖੋ, ਉਹਨਾਂ ਨਾਲ ਗੱਲਬਾਤ ਹਜੇ ਕਰਨੀ ਹੈ ਵੀ ਕਿਵੇਂ, ਕੌਣ ਕਿਵੇਂ ਲੈ ਗਏ ਨੇ। ਆਗੂਆਂ ਦੇ ਨਾਲ ਗੱਲਬਾਤ ਹੋਈ ਹੈ, ਉਹ ਦੱਸਦੇ ਨੇ ਵੀ ਜਦੋਂ ਉਹ ਢਿੱਲਾ ਹੋ ਗਿਆ, ਉਹਨੂੰ ਉਸੇ ਟਾਈਮ ਉਰੋਂ ਲੈ ਗਏ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ ਰਾਤ ਦੀ?
ਰਾਤ ਦੇਖੋ ਜੀ, ਮੌਤ ਦਾ ਪਤਾ ਲੱਗਿਆ ਵੀ 9 ਵਜੇ ਦੇ ਕਰੀਬ ਉਹਨਾਂ ਦੀ ਮੌਤ ਹੋਈ ਹੈ, ਠੀਕ ਹੈ ਨਾ। ਉਰੋਂ ਕਦੋਂ ਕੁ ਲੈ ਗਏ ਨੇ, ਕਿਵੇਂ ਕੀ ਗੱਲਬਾਤ ਹੈ, ਉਹ ਆਗੂਆਂ ਨਾਲ ਗੱਲਬਾਤ ਕਰਕੇ ਪਤਾ ਲੱਗੂ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਜੀ, ਉਹਨਾਂ ਨੇ ਕੋਈ ਗੱਲਬਾਤ ਕਰੀ ਰਾਸਤਾ?
ਪ੍ਰਸ਼ਾਸਨ ਦੇ ਅਧਿਕਾਰੀ ਸਵੇਰੇ ਆਪਣੇ DSP Tiwana ਪਹੁੰਚੇ ਨੇ। ਉਹਨਾਂ ਨੇ ਜਿਵੇਂ ਉਰੇ ਸਾਡੇ ਲੈਟਰਿੰਗਾਂ ਵਗੈਰਾ ਦਾ ਜਿਹੜੇ ਉਹ ਭਰੀਆਂ ਪਈਆਂ ਨੇ ਜਾਂ ਕਮੀ ਹੈ, ਵੱਧ ਵੱਧਦੀ ਲੋੜ ਹੈ, ਕਿਉਂਕਿ ਜਿਹੜੇ ਲੋਕ ਨੇ ਵਧੀ ਜਾ ਰਹੇ ਨੇ ਹੁਣ, ਉਹਦੇ ਮੁਤਾਬਕ ਪ੍ਰਬੰਧ ਘੱਟ ਤੀ, ਉਹਦਾ ਉਹ ਕਰਕੇ ਗਏ ਨੇ ਵੀ ਉਹ ਕਹਿ ਕੇ ਗਏ ਨੇ ਵੀ ਅਸੀਂ ਪ੍ਰਬੰਧ ਕਰਦੇ ਹਾਂ, ਜਿਹੜੀਆਂ ਭਰੀਆਂ ਹੋਈਆਂ ਨੇ ਉਹ ਖਾਲੀ ਕਰਦੇ ਹਾਂ। ਉਹ ਆਏ ਹੋਏ ਤੇ ਬਾਕੀ ਉਰੇ ਜਿਹੜਾ ਤੁਸੀਂ ਦਵਾਈਆਂ ਵਗੈਰਾ ਦਾ ਉਹ ਪ੍ਰਬੰਧ ਕੋਈ ਇਸ ਤਰ੍ਹਾਂ ਦਾ ਹੈ ਨਹੀਂ।
ਸਰ, ਇੱਕ ਪਾਸੇ ਕਹਿ ਰਹੀ ਸਰਕਾਰ ਅਸੀਂ ਜਿਹੜਾ ਕਿਸਾਨਾਂ ਦਾ ਸਾਥ ਦੇ ਰਹੇ ਹਾਂ ਪੰਜਾਬ ਸਰਕਾਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਪੰਜਾਬ ਸਰਕਾਰ ਸਾਥ ਦੇ ਰਹੀ ਹੈ ਕਿਸਾਨਾਂ ਦਾ ਨਹੀਂ?
ਪੰਜਾਬ ਸਰਕਾਰ ਕਿਵੇਂ ਸਾਥ ਦੇ ਰਹੀ ਹੈ? ਕੱਲ ਸਾਡੇ ਧਰਨੇ ਦੇ ਵਿੱਚ ਜਿਹੜੇ ਪੰਜਾਬ ਇੱਧਰੋਂ ਆਪਣੇ ਸੰਗਰੂਰ ਜਾਂ ਪਟਿਆਲੇ ਜ਼ਿਲ੍ਹੇ ਦੇ ਆਗੂਆਂ ਨੇ ਇੱਧਰੋਂ ਆਉਣਾ ਸੀ, ਆਪਣਾ ਪਛਾਣੇ ਚੌਂਕ ਦੇ ਵਿੱਚ ਖੜ ਕੇ ਉਹ ਕੱਟਦੇ ਰਹੇ ਨੇ, ਮੰਨ ਲਓ ਨੰਬਰ ਨੋਟ ਕਰਦੇ ਰਹੇ ਨੇ, ਮੰਨ ਲਓ ਦਹਿਸ਼ਤ ਪਾਉਂਦੇ ਨੇ, ਡਰਾਵਾ ਪਾਉਂਦੇ ਨੇ ਵੀ ਲੋਕ ਧਰਨੇ ਦੇ ਵਿੱਚ ਨਾ ਆਉਣ। ਜੇ ਪੰਜਾਬ ਸਰਕਾਰ ਕਿਸਾਨਾਂ ਦਾ ਸਾਥ ਦੇਵੇ, ਇਸ ਤਰ੍ਹਾਂ ਦਾ ਡਰਾਵਾ ਲੋਕਾਂ ਨੂੰ ਕਿਉਂ ਦੇਵੇ? ਹੁਣ ਉਹ ਨੰਬਰ ਨੋਟ ਕਰਨ ਦਾ ਮਤਲਬ ਆਪਾਂ ਕੀ ਸਮਝਦੇ ਹਾਂ? ਡਰਾਉਣਾ ਹੀ ਚਾਹੁੰਦੇ ਨੇ ਨਾ। ਮੰਨ ਲਓ ਇਸ ਤਰ੍ਹਾਂ ਤਾਲਮੇਲ ਮੇ ਰੂਪ ਦੇ ਵਿੱਚ ਸੈਂਟਰ ਦੇ ਨਾਲ ਉਹਦੀ ਬੀ ਟੀਮ ਬਣ ਕੇ ਭਗਵੰਤ ਮਾਨ ਸਰਕਾਰ ਉਹਦਾ ਸਾਥ ਨਿਭਾ ਰਹੀ ਹੈ, ਨਾ ਕਿ ਜੇ ਕਿਸਾਨ ਪੱਖੀ ਕਹਿਣਾ ਉਹ ਠੀਕ ਨਹੀਂ ਹੈਗਾ। ਠੀਕ ਹੈ, ਡਰਾਮੇਬਾਜ਼ੀ ਕਰਨੀ ਆਉਂਦੀ ਉਹਨੂੰ, ਪਹਿਲੇ ਦਿਨ ਤੋਂ ਕਰਦਾ ਆ। ਜਿਹੜੀਆਂ ਗੱਲਾਂ ਭਗਵੰਤ ਮਾਨ ਸਰਕਾਰ ਚੋਣਾਂ ਤੋਂ ਪਹਿਲਾਂ ਕਹਿੰਦਾ ਹੁੰਦਾ ਸੀ, ਆਪਾਂ ਕਹਿੰਦੇ ਵੀ ਸਾਡੀਆਂ ਵੀ ਛੱਡੋ ਪਰਾਂ, ਉਹੀ ਆਪਣੀਆਂ ਪੂਰੀਆਂ ਕਰਦੇ, ਉਹਨਾਂ ਦੀ ਖਰਾ ਰਹਿ ਜੇ। ਪਰ ਅੱਜ ਦੇਖਣ ਦੇ ਵਿੱਚ ਕੀ ਆ ਰਿਹਾ, ਭਗਵੰਤ ਮਾਨ ਸਰਕਾਰ ਉਹਨਾਂ ਗੱਲਾਂ ਤੇ ਨਹੀਂ ਖੜੀ, ਉਹੀ WTO ਦੀਆਂ ਨੀਤੀਆਂ ਦੇ ਥੱਲੇ ਜਾਂ ਸੈਂਟਰ ਸਰਕਾਰ ਦੇ ਨਾਲ ਤਾਲਮੇਲ ਬਣਾ ਕੇ ਸੈਂਟਰ ਸਰਕਾਰ ਦੀ ਬੀ ਟੀਮ ਬਣ ਕੇ ਉਹ ਭੁਗਤ ਰਹੀ ਹੈ।
ਇਦਾਂ ਦੀਆਂ ਹੋਰ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਜੁੜੇ ਰਹੋ ਦੇਸੀ ਪੰਜਾਬ ਚੈਨਲ ਦੇ ਨਾਲ। ਧੰਨਵਾਦ।